ਵੇਟ ਕਰਨ ਡਿਆ ਬਸ ਹੁਣ ਪਤਾ ਨਹੀਂ ਕੀ ਲਿਆਂਦਾ ਇਹਨਾਂ ਨੇ। ਕਹਿੰਦੀ ਲਵਲੀ ਨੇ ਕੁਝ ਭੇਜਿਆ ਤੁਹਾਡੇ ਵਾਸਤੇ। ਮੈਂ ਕਿਹਾ ਪਤਾ ਨਹੀਂ ਲਵਲੀ ਨੇ ਕੀ ਭੇਜਿਆ ਵਾ।
ਹੱਥ ਤੇ ਨੀ ਠਰੇ?
ਨਾ ਨਾ। ਧੁੰਦ ਕਰੋ ਤੁਸੀਂ ਚੈੱਕ ਸਵੇਰੇ ਸਵੇਰੇ ਅੱਜ, ਹੈ ਕਿ ਨਹੀਂ? ਇਹ ਗੁਰਦਾਸਪੁਰ ਨੂੰ ਜਾਂਦਾ ਬਾਈਪਾਸ ਇੱਧਰ ਨੂੰ, ਇੱਧਰ ਨੂੰ ਅੰਮ੍ਰਿਤਸਰ ਨੂੰ ਚਲਾ ਜਾਂਦਾ। ਨੇ ਸਰੀਏ ਡੈਡੀ ਨੇ ਮੁੱਲ ਲਏ ਸੀਗੇ ਕਵਾੜੀਏ ਕੋਲੋਂ, ਤੇ ਇਹ ਹੁਣ ਇੱਧਰ ਤੇ ਅੱਗੇ ਤੇਗਾ ਲਾ ਕੇ ਨਾ ਪਾ ਦੇਣੇ ਸਰੀਏ ਐਂ ਕਰਕੇ ਪਲਾਟ 'ਚ। ਬੀਮ ਜਿਹੜੇ ਨੇ ਉਹ ਭਰਤੇ ਥੋੜੇ ਬਹੁਤ ਅੱਧੇ ਅੱਧੇ।
ਨਹੀਂ ਤੁਸੀਂ ਆ ਇਸ ਤਰ੍ਹਾਂ ਕਰਨਾ ਸੀ ਨਾ ਥੱਲੇ ਬੰਨੇ ਹਨਾ ਇਹ
ਭਾਜੀ ਹੁਣੀ ਲੈ ਕੇ ਆਏ ਚਾਹ। ਇੱਧਰ ਕਿਰਨ ਦੀਦੀ ਵੀ। ਹਾਂਜੀ, ਕੀ ਹਾਲ ਜੇ? ਠੀਕ ਠਾਕ ਹੋ?
ਹੁਣ ਇਹਨਾਂ ਦੀ ਇੰਚ ਫਿਰ ਇੱਥੇ ਹੋਣੀ, ਇੱਥੋਂ ਟੱਕ ਬਣ ਜਾਣਾ ਫਿਰ ਇਹਨਾਂ ਦਾ ਹਨਾ।
ਵੇਖ ਵੇਖ, ਕੰਮ ਕਰਾਓ, ਗੱਲਾਂ ਨਾ ਕਰੋ।
ਇਹਦੇ ਬਰਾਬਰ ਹੀ ਹਾਂ ਟੱਕ ਬਣਨਾ ਨਾ।
ਕਹਿੰਦੇ ਇੱਕ ਕਿਤੇ ਇੱਟ ਫੜਾ ਦਿਓ ਕਦੇ ਲਾਗੋਂ, ਇੱਕ ਕਿਤੇ ਇੱਟ ਹੀ ਫੜਾ ਦਿਓ ਲਾਗੋਂ।
ਹਾਂ, ਉਹ ਇੱਥੇ ਮੈਂ ਟੱਕ ਬਣ ਡਿਆ, ਉਹ ਗੱਲ ਕਰਨ ਡਏ ਆ। ਉਹ ਵੇਖ 9 ਇੰਚੀ ਦਾ
ਅੱਛਾ ਅੱਛਾ ਅੱਛਾ
ਆ, ਇੱਥੋਂ ਇਦਾਂ ਟੱਕ ਬਣ ਜਾਣਾ ਤੇਰਾ ਫਿਰ ਏਦਾਂ ਨੁੱਕਰ 'ਚ।
ਅੱਛਾ ਅੱਛਾ, ਆਹ ਗਲੀ ਦਾ ਵਾ ਨਾ, ਫਿਰ ਗਲੀ ਉਹਨਾਂ ਕਰ ਦਿੱਤੀ ਨਾ ਯਾਰ, ਹੁਣ ਇਹ ਗਲੀ ਚੌੜੀ ਕਰਤੀ ਹੈ।
ਹਾਂ, ਇਹ ਬਰਾਬਰ ਥੋੜੀ ਹੁਣ ਤੂੰ ਕਰ ਸਕਦਾ ਹੁਣ ਤੂੰ ਇਹਦਾ ਗੇਟ ਉੱਥੇ ਲੱਗ ਸਕਦਾ, 9 ਇੰਚ ਪਿੱਛੇ ਚੱਲ ਗਿਆ।
ਨਹੀਂ ਕਰ ਸਕਦਾ। ਹੂੰ। ਆਹੋ, ਇਹ ਸਹੀ ਆ। ਵੇਖ ਲਓ, ਆਣ ਕੇ ਨਾ ਦੋਵੇਂ ਜਾਣੇ ਬੈਠੇ ਆ, ਭਾਜੀ ਤੇ ਦੀਦੀ, ਕੋਈ ਕੰਮ ਨਹੀਂ ਕਰਾਇਆ ਆਣ ਕੇ, ਚਾਹ ਲੈਂਦੀ ਬਸ ਕੱਲੀ।
ਇਹ ਵੀ ਚਾਹ ਲਿਆਉਣਾ ਬੜਾ ਕੰਮ।
ਆਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹਨਾਂ ਦਾ ਬਰਥਡੇ ਆ ਰਿਹਾ ਹੈ, ਤੇ ਮੈਂ ਤੇ ਮੰਮੀ ਨੇ ਅੱਜ ਸੋਚਿਆ ਕਿ ਇਹ ਘਰੇ ਨਹੀਂ ਹੈਗੇ ਤੇ ਇਹਨਾਂ ਵਾਸਤੇ ਗਿਫਟ ਲੈਣ ਚੱਲਦੇ ਆ।
ਹਾਂ, ਚੋਰੀ ਚੋਰੀ।
ਚੋਰੀ ਚੋਰੀ ਗਿਫਟ ਲੈ ਆਈਏ। ਤੇ ਇਹਨਾਂ ਨੂੰ ਮੈਂ ਕਿਹਾ ਤੁਸੀਂ ਘਰੇ ਨਾ ਆਇਓ, ਆਪਾਂ ਕਿਸੇ ਦੇ ਘਰ ਚੱਲੇ ਆ, ਤੇ ਫਿਰ ਤੁਹਾਡਾ ਘਰ ਇਕੱਲਿਆਂ ਦਾ ਦਿਲ ਨਹੀਂ ਲੱਗਣਾ, ਤੁਸੀਂ ਪਲਾਟ 'ਚ ਹੀ ਰਹੋ ਪਾਪਾ ਲਾਗੇ। ਤੇ ਹੁਣ ਅਸੀਂ ਇਹਨਾਂ ਵਾਸਤੇ ਗਿਫਟ ਲੈਣ ਚੱਲੇ ਆ, ਦੇਖਦੇ ਆ ਕੀ ਪਸੰਦ ਆਂਦਾ ਤੇ ਫਿਰ ਨਾਲ ਤੁਹਾਨੂੰ ਵੀ ਦਿਖਾਉਂਦੇ ਆ। ਸੋ ਚੱਲਦੇ ਆ, ਚੱਲੀਏ। ਹਰਗੁਣ, ਤੂੰ ਘਰੇ ਰਹਿਣਾ ਕਿ ਜਾਣਾ? ਜਾਣਾ? ਜਾ ਰਹੇ ਆ ਰਕਸ਼ੇ ਤੇ ਅੱਜ, ਉੱਦਾਂ ਜਾਂ ਬਾਈਕ ਤੇ ਜਾਂ ਕਾਰ ਤੇ ਜਾਈਦਾ। ਵਾਸਤੇ ਸੂਟ ਦੇਖਦੇ ਆ ਪਸੰਦ ਆਂਦਾ ਕਿ ਨਹੀਂ। ਤੋ ਦੇਖ ਰਹੇ ਹੁਣ ਇਹਨਾਂ ਵਾਸਤੇ ਪੈਂਟ
ਇੱਕ ਹੋ ਗਈ ਆ, ਦੋ ਹੋ ਗਈ ਤਾਂ ਤਿੰਨੇ ਲਾ ਕਰਦੇ ਟਾਈਮ ਲਾ ਗਏ।
ਪਸੰਦ ਨਹੀਂ ਆ ਰਹੀ, ਕਿਉਂਕਿ ਉਹ ਪੌਂਚੇ ਜ਼ਿਆਦਾ ਖੁੱਲੇ ਨਹੀਂ ਨਾ ਪਾਉਂਦੇ ਹੁਣ।
ਇਹ ਵਾ ਸੋਹਣਾ ਰੰਗ ਹੈ ਨਾ। ਉਹ ਇੰਨੀਆਂ ਗਾੜੀਆਂ ਪਾਉਂਦਾ ਨਹੀਂ।
ਕਲਰ ਹੂੰ ਹੂੰ ਕੋਈ ਨਹੀਂ, ਆਹੀ ਦੇਖ ਲੈਂਦੇ ਆ ਨਾ, ਹਨਾ, ਸੋਹਣਾ ਕਲਰ।
ਹਾਂ।
ਬਾਕੀ ਦੇਖਦੇ ਹਾਂ ਹੁਣ ਸ਼ਰਟ ਕਿਹੜੀ ਪਸੰਦ ਆਉਂਦੀ ਆ। ਆਹ ਪਸੰਦ ਆ ਰਹੀ ਹੈ ਵੈਸੇ ਹੁਣ, ਬਾਕੀ ਦੇਖਦੇ ਆ। ਮੈਨੂੰ ਆਹ ਜੈਕਟ ਬੜੀ ਪਸੰਦ ਆਈ।
550 ਲਾਇਆ ਇਹਦਾ।
ਜੈਕਟ ਬਹੁਤ ਸੋਹਣੀ। ਹਰਗੁਣ ਸਾਡੀ ਬਹੁਤ ਤੰਗ ਕਰਾਂਦੀ।
ਆਹ ਵਾਲੀ ਪੈਂਟ ਮੈਨੂੰ ਪਸੰਦ ਆਈ ਹੈ, ਇੱਥੋਂ ਸ਼ਰਟ ਤੇ ਪਸੰਦ ਨਹੀਂ ਆਈ, ਤੇ ਬਾਕੀ ਦੇਖਦੇ ਹੁਣ ਇੱਥੋਂ ਦੇਖਾਂਗੇ ਪਸੰਦ ਆਂਦੀ ਕਿ ਨਹੀਂ। ਉੱਥੋਂ ਤੇ ਪਸੰਦ ਨਹੀਂ ਆਈ ਸ਼ਰਟ ਨਾ ਪੈਂਟ। ਹਰਗੁਣ, ਤੂੰ ਵੀ ਲੈਣਾ ਕੁਛ? ਆਹ ਆਪਾਂ ਪੈਂਟ ਲੈ ਲਈ ਆ ਪਹਿਲੇ ਵਾਲੀ ਜਿਹੜੀ ਪਸੰਦ ਕੀਤੀ ਸੀ। ਦੁਕਾਨਾਂ ਵੱਲ ਬਹੁਤ ਜ਼ਿਆਦਾ ਜਾਮ ਲੱਗਾ ਸੀ, ਫਿਰ ਅਸੀਂ ਅੰਦਰ ਵਾਲੀ ਗਲੀ ਥਾਣੀ ਹੋ ਗਏ, ਹੁਣ ਇੱਧਰੋਂ ਜਾਵਾਂਗੇ। ਇੱਥੋਂ ਵੇਖਦੇ ਹੁਣ ਇਹਨਾਂ ਵਾਸਤੇ ਕੋਟੀ ਕੋਈ। ਬਾਕੀ ਸ਼ਰਟ ਤੇ ਲੈ ਲਈ ਆ, ਪੈਂਟ ਵੀ ਲਿਆ, ਹੁਣ ਕੋਟੀ ਤੇ ਸ਼ੂਜ਼ ਦੇਖ ਲਏ ਅੱਗੇ ਜੇ ਮਿਲੇ ਤੇ ਲੈ ਲਏ ਇਹਨਾਂ ਵਾਸਤੇ ਸ਼ੂਜ਼। ਇਹਨਾਂ ਦੇ ਵਿੱਚ ਮੈਨੂੰ ਪਸੰਦ ਨਹੀਂ ਆਏ ਸਪੋਰਟਸ ਦੇ ਵਿੱਚ। ਆਪਾਂ ਜਾ ਰਹੇ ਹਾਂ ਘਰ ਵਾਪਸ ਤੇ ਹਰਗੁਣ ਕਰਕੇ ਨਾ ਵਲੋਗਿੰਗ ਘੱਟ ਹੋ ਪਾਈ ਹੈ, ਵੈਸੇ ਸਮਾਨ ਕਾਫੀ ਲਿਆ ਹੈ ਇਹਨਾਂ ਵਾਸਤੇ, ਬਾਕੀ ਤੁਹਾਨੂੰ ਘਰ ਜਾ ਕੇ ਦਿਖਾਉਂਦੇ ਆ। ਜਾ ਰਹੇ ਹਾਂ ਆਪਾਂ ਘਰ ਤੇ ਬੈਟਰੀ ਕਰ ਲਈ ਆ।
ਆਉਂਦਿਆਂ ਨੂੰ ਤੁਰਿਆ ਜਾਂਦਾ।
ਆਹ ਲਈ ਸੀ ਇਹਨਾਂ ਵਾਸਤੇ ਸ਼ਰਟ, ਵੈਸੇ ਰੰਗ ਕਾਫੀ ਡਾਰਕ ਹੈ, ਇਹਦੇ 'ਚ ਲਾਈਟ ਜਿਹਾ ਆ ਰਿਹਾ ਨਾ, ਤੇ ਮਹਿਰੂਨ ਡਾਰਕ ਕਲਰ ਹੈਗਾ ਵੈਸੇ। ਆਹ ਲਈ ਸੀਗੀ ਪੈਂਟ। ਬਾਕੀ ਇਹਨਾਂ ਨੂੰ ਹੁਣੇ ਸਰਪ੍ਰਾਈਜ਼ ਦਿੰਨੇ ਆ, ਕਿਉਂਕਿ ਇਹਨਾਂ ਨੂੰ ਮੈਂ ਕਹਿਣਾ ਵਾ ਕਿ ਬਰਥਡੇ ਤੇ ਪਾਇਓ ਆਪਣੇ। ਆ ਵੀ ਮੰਮੀ ਕੱਢਿਓ, ਬਰਥਡੇ ਵਾਸਤੇ ਲੈ ਕੇ ਦਿੱਤਾ ਮੈਂ ਸੂਟ, ਮੈਂ ਕਿਹਾ ਚੱਲ ਬਰਥਡੇ ਤੇ ਪਾ ਲੈਣਗੇ। ਤੇ ਇੱਕ ਆਹ ਲੈ ਕੇ ਦਿੱਤੀ ਇਹਨਾਂ ਨੂੰ ਕੋਟੀ ਹੈ, ਇੱਕ ਆਹ ਲੈ ਕੇ ਦਿੱਤੀ।
ਅੱਜ ਤੇ ਵੈਸੇ ਨਾ ਜ਼ੋਰ ਹੋ ਗਿਆ, ਹੁਣ ਮੈਂ ਚੱਲਿਆ ਵਾਂ, 5:30 ਹੋ ਗਏ, ਸਵੇਰ ਦਾ ਆਇਆ ਸੀਗਾ 11 ਕੁ ਵਜੇ ਦਾ, ਬੜੇ ਚਿਰ ਦੇ ਫਾਹੇ ਲੱਗੇ ਆ, ਹੁਣ ਮੈਂ ਕਿਹਾ ਭਈ ਮੈਂ ਚੱਲਿਆ ਵਾਂ।
ਮੰਮੀ ਸਰਪ੍ਰਾਈਜ਼ ਦੇਣ ਲੱਗੇ ਆ ਇਹਨਾਂ ਨੂੰ, ਇਹ ਆ ਗਏ ਆ ਘਰੇ ਹੁਣੇ। ਆ ਗਏ ਆ ਗਏ, ਰੁਕ ਜਾ 2 ਮਿੰਟ, ਚੱਲ ਆ ਜਾ ਤੂੰ ਮੇਰੇ ਕੋ ਆ ਜਾ। ਇੱਥੇ ਆਪਾਂ ਲੁਕੋਇਆ ਸੀ ਸਮਾਨ। ਆ ਗਈ ਆ ਗਈ ਪੁੱਤੂ, ਆ ਗਈ, ਰੁਕ ਜਾ, ਲੈ ਆਓ, ਹਾਲੇ ਨਾ ਆਇਓ। ਆਹੋ।
ਸੋ ਤੁਸੀਂ ਆਖਣਾ ਇਹ ਕਿਉਂ ਬੈਠਾ, ਮੈਨੂੰ ਸੰਦੀਪ ਕਹਿੰਦੇ ਨੇ ਵੀ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ, ਹੁਣ ਪਤਾ ਨਹੀਂ ਪ੍ਰੈਂਕ ਕਰਦੇ ਆ, ਸਰਪ੍ਰਾਈਜ਼ ਦਿੰਦੇ ਆ, ਕੀ ਆ, ਮੈਨੂੰ ਕੁਝ ਨਹੀਂ ਪਤਾ ਹੈਗਾ। ਕਹਿੰਦੇ ਵੀ ਚੌਂਕੜੀ ਮਾਰ ਕੇ ਬਸ ਇੱਥੇ ਬਹਿ ਜਾ, ਤੇ ਮੈਂ ਬਹਿ ਗਿਆ ਚੁੱਪ ਕਰਕੇ ਹੁਣ। ਤੇ ਸੋ ਮੈਂ ਹੁਣੇ ਕੰਮ ਕਰਕੇ ਆਇਆ ਹੈਗਾ, ਇਹ ਮੂੰਹ ਵੀ ਨਹੀਂ ਧੋਤਾ, ਹੱਥ ਹੀ ਇਕੱਲੇ ਧੋ ਕੇ ਤੇ ਮੈਂ ਬਹਿ ਗਿਆ ਵਾਂ ਚੌਂਕੜੀ ਮਾਰ ਕੇ ਤੇ ਵੇਟ ਕਰਨ ਡਿਆ ਬਸ। ਹੁਣ ਪਤਾ ਨਹੀਂ ਕੀ ਲਿਆਂਦਾ ਇਹਨਾਂ ਨੇ। ਕਹਿੰਦੀ ਲਵਲੀ ਨੇ ਕੁਝ ਭੇਜਿਆ ਤੁਹਾਡੇ ਵਾਸਤੇ, ਮੈਂ ਕਿਹਾ ਪਤਾ ਨਹੀਂ ਲਵਲੀ ਨੇ ਕੀ ਭੇਜਿਆ ਵਾ। ਬਾਕੀ ਵੇਖੋ ਹੁਣ ਆ ਜਾਂਦੀ ਹੈ ਚੀਜ਼ ਤੇ ਵੇਖ ਲੈਂਦੇ ਆ। ਅੱਖਾਂ ਬੰਦ ਕਰਾਂ, ਅੱਖਾਂ ਬੰਦ ਕਰਾਂ ਮੈਂ? ਹਾਂ ਅੱਛਾ ਨਾ ਜੀ, ਅੱਖਾਂ ਬੰਦ ਕਰ ਲਈਆਂ। ਝੂਠੀਆਂ ਅੱਖਾਂ ਬੰਦ ਨਹੀਂ ਕਰਨੀਆਂ, ਸੱਚੀ ਅੱਖਾਂ ਬੰਦ ਕਰ ਲੈਂਦੇ ਯਾਰ ਘੁੱਟ ਕੇ। ਕਰ ਲਈਆਂ ਅੱਖਾਂ ਬੰਦ?
ਅੱਖਾਂ ਨੀ ਨਾ ਬੰਦ।
ਨਹੀਂ, ਅੱਖਾਂ ਬੰਦ ਹੈ ਬਹੁਤ।
ਚਾਲੂ ਆ ਵੀਡੀਓ?
ਹਾਂ, ਚਾਲੂ ਚਾਲੂ ਵੀਡੀਓ। ਅੱਖਾਂ ਬੰਦ ਹੀ ਹੈ ਬਹੁਤ, ਝੂਠ ਨਹੀਂ ਮੈਂ ਬੋਲਣ ਡਿਆ।
ਹੱਥ ਤੇ ਨੀ ਠਰੇ।
ਨਾ ਨਾ,
ਲੈ ਆਓ ਮੰਮੀ।
ਇੱਕ ਵੇਖੀ ਕਿਤੇ ਗੋਹਾ ਗਾਇਆ ਨਾ ਹੱਥ ਤੇ ਰੱਖ ਦਿਓ ਗਿੱਲਾ।
ਹੱਥ ਕਰੋ।
ਲਿਆ।
ਚਲੋ।
ਇਹ ਕੀ ਹੈ?
ਵੇਖੋ।
ਤੇਰੇ ਤੇਰੇ, ਓ ਬੱਲੇ, ਓ ਬੱਲੇ।
ਅੱਜ ਥੱਕ ਗਈ ਸੀ ਤਾਂ ਨਹੀਂ ਲਿਆਂਦਾ।
ਅੱਜ ਤੇ ਥੱਕ ਗਈਆਂ।
ਉਧਰੋਂ ਖੋਲ
ਅੱਛਾ ਅੱਛਾ,
ਸੋਹਣੇ।
ਬਹੁਤ ਸੋਹਣੇ, ਗ੍ਰੇ ਕਲਰ, ਬਹੁਤ ਸੋਹਣੇ।
ਮੈਂ ਸਪੋਰਟਸ 'ਚ ਤੁਹਾਡੇ ਉਹੋ ਜਿਹੀ ਚੀਜ਼ ਹੀ ਵਿਖਾਉਣ ਦੀ।
ਹੈਂ? ਤਾਂ ਵੀ ਸੋਹਣੇ ਆ।
ਨਹੀਂ ਨਹੀਂ, ਸੋਹਣੇ ਯਾਰ, ਸੋਹਣੇ। ਪਹਿਲੀ ਗੱਲ ਪਤਾ ਕੀ ਗੱਲ ਹੈ ਮੰਮੀ, ਜਿਹੜਾ ਕੋਈ ਚੀਜ਼ ਮਤਲਬ ਇੰਨੇ ਪਿਆਰ ਨਾਲ ਲੈ ਕੇ ਆਵੇ ਨਾ, ਤੇ ਉਹ ਸਾਰੀ ਸੋਹਣੀ ਹੁੰਦੀ ਹੈ, ਉਹ ਕਦੀ ਵੀ ਮਾੜੀ ਨਹੀਂ ਹੁੰਦੀ, ਭਾਵੇਂ ਜਿੱਦਾਂ ਦੀ ਮਰਜ਼ੀ ਹੋਵੇ, ਪਰ ਇਹ ਸੋਹਣੇ ਆ।
ਮੈਂ ਕਿਹਾ ਸਪੋਰਟਸ ਉਹੀ ਜਿਵੇਂ ਦੇ ਤੁਹਾਡੇ ਕੋਲ ਨੀ ਵਾਈਟ ਬਲੈਕ ਕਲਰ ਦੇ ਪਏ।
ਮੈਂ ਵੀ ਯਾਰ ਕਹਣੇ ਚ ਲੈਣੇ ਸੀ ਨਾ, ਤੇ ਸਪੋਰਟਸ ਨਹੀਂ ਲੈਣੇ ਯਾਰ, ਲੈਣੇ ਇਦਾਂ ਦੇ ਸੀਗੇ। ਚਲੋ ਸੋਹਣੇ ਆ ਭਾਈ, ਤੁਸੀਂ ਦੋਨਾਂ ਜਾਣੀਆਂ ਲਿਆਂਦੇ ਆ ਭਾਈ, ਬਾਬਾ ਮਿਹਰ ਰੱਖੇ।
ਅੱਛਾ, ਉਹਦਾ ਪਾ ਕੇ ਵੇਖ। ਆਹੋ, ਉਹ ਆਂਦਾ ਕਿ 8 ਨੰਬਰ ਹੀ ਆਉਂਦਾ।
ਤੇ ਇਹਦੇ ਜੋਗਾ ਨੀ, ਮੇਰੇ ਪੁੱਤ ਜੋਗਾ ਕੁਝ ਨਹੀਂ ਲਿਆਂਦਾ। ਚੱਲ ਇਹਨੂੰ ਮੈਂ ਲੈ ਕੇ ਦਿੰਦਾ ਸੋਹਣੇ ਰਾਜੇ ਨੂੰ।
ਨਹੀਂ।
ਬਹੁਤ ਸੋਹਣੇ ਨਹੀਂ ਯਾਰ,
ਇਹ ਤਾਂ ਸਾਰਾ ਸ਼ਹਿਰ ਫੋਲ ਮਾਰਿਆ ਵਾ।
ਉਹ ਨਾ ਢੋ ਦੇ ਨਾਲ ਮੈਚ ਕਰ ਗਈ ਹਨਾ।
ਮੈਨੂੰ ਆਹ ਪਸੰਦ ਆਏ ਮੈਂ
ਹੂੰ,
ਹੂੰ।
ਸੋਹਣੇ।
ਉਹੀ ਤੁਹਾਡੇ ਦੋਸਤ ਕੋਈ ਲਿਆਂਦੇ।
ਆਹੋ, ਆਹ ਕਮੀਜ਼ ਆਹ ਜਿਹੜੀ ਆਹੋ ਤਾਂ ਚੱਲਦੀਆਂ ਇਦਾਂ ਦੀਆਂ ਹਨਾ।
ਹੂੰ। ਹੂੰ।
ਆਹ ਪ੍ਰੈਸ ਪ੍ਰੂਸ ਕਰਕੇ ਨਾ ਜੇ ਸੋਹਣੀ ਕਰਦੇ ਆ,
ਸੋਹਣੀ ਹੈ।
ਬਟਨ ਸੋਹਣੇ ਨੇ। ਮੈਂ ਤੈਨੂੰ ਅੱਗੇ ਕਹਿਣਾ ਵੀ ਤਾਂ ਇੰਨੀ ਰੀਝ ਨਾਲ ਕੋਈ ਚੀਜ਼ ਲਿਆਵੇ ਤਾਂ ਮਾੜੀ ਹੁੰਦੀ ਹੈ।
ਬਰਥਡੇ ਤੇ ਮੈਂ ਕਿਹਾ ਚੱਲ ਪਾ ਲਓ।
ਨਹੀਂ, ਸੋਹਣੀ ਹੈ ਰਾਜੀ, ਮੈਨੂੰ ਕਮੀਜ਼ ਵੀ ਬੜੀ ਪਸੰਦ ਆਈ ਆ ਵੀ ਸੋਹਣੀ ਆ। ਇਹਦੇ ਨਾਲ ਪਾਸੇ ਵੀ ਹੁਣ ਪੱਗ ਦੇਖਾਂਗੇ ਕਿਹੜੀ ਬੰਨਣੀ ਹੈ।
ਹੂੰ।
ਇਹਦੇ ਨਾਲ ਕੁਝ ਪੱਗ ਸੋਚੀ ਕਿਹੜੀ ਬੰਨਣੀ?
ਕੋਈ ਨੀ, ਵੇਖ ਲਾਂਗੇ।
ਜੀਨ ਆਹ ਲੈਂਦੀ ਦਰਮਿਆਨੀ ਵੈਸੇ, ਪਤਾ ਕਿਉਂ ਮੈਨੂੰ ਜ਼ਿਆਦਾ ਵੀ ਪਹੁੰਚਾ ਖੁੱਲਾ ਨਹੀਂ ਹੁਣ ਚੰਗਾ ਲੱਗਦਾ। ਬਹੁਤ ਵਧੀਆ ਹੈ ਵੈਸੇ। ਆਹ ਕਲਰ ਨਹੀਂ ਮੇਰੇ ਕੋਲ ਹੈਗਾ ਹਨਾ।
ਹੂੰ।
ਹੂੰ।
ਹੁਣ ਵੈਸੇ ਚੱਲਣ ਵੀ ਇਦਾਂ ਦੀਆਂ ਡੀਆਂ ਹਨਾ।
ਸੋਹਣਾ ਲੱਗਾ।
ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ। ਹਰਗੁਣ ਆਈ
ਹਰਗੁਣ, ਆ ਲੈ, ਆ ਲੈ।
ਪਤਾ।
ਅੱਜ ਬੜਾ ਬਾਜ਼ਾਰ ਘੁੰਮੇ ਅਸੀਂ।
ਹਾਂ, ਬੜਾ ਹੀ ਥੱਕ ਗਏ ਘੁੰਮ ਘੁੰਮ ਕੇ।
ਅੱਛਾ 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 ਅੱਛਾ।
ਕੋਈ ਚੀਜ਼ ਕਿਤੋਂ ਲਈ, ਕੋਈ ਕਿਤੋਂ ਲਈ।
ਨਹੀਂ, ਬਹੁਤ ਸੋਹਣੀ ਹੈ। ਜੀਨ ਦਾ ਮਤਲਬ ਕਮਰ ਕਮਰ ਠੀਕ ਲਿਆਂਦੀ ਕਮਰ ਹੋਰ ਵੀ ਹੈ ਉਹ?
ਬੱਤੀ ਆਪੇ ਖੋਲੋ, ਇਹਨੂੰ ਫੜਾਓ ਮੈਨੂੰ।
ਅੱਛਾ ਅੱਛਾ, ਆ ਬਣਾ। ਉਹੀ ਆਖਣਾ ਮੈਂ ਕਿਹਾ ਇੱਕ ਚੀਜ਼ ਤੇ ਅਜੇ ਹੋਰ ਵਾ ਮੈਨੂੰ ਲੱਗਦਾ ਵਿੱਚ।
ਇਹ ਕੋਟੀਆਂ ਕਿੰਨੀਆਂ ਸੋਹਣੀਆਂ, ਇਹ ਕੋਟੀਆਂ ਬੜੀਆਂ ਸੋਹਣੀਆਂ। ਆਏ ਉਹ ਤੇਰੀ ਭਲੀ ਹੋ ਜੀ। ਲੈ ਵੀ ਸੰਦੀਪ ਝੂਠ ਨਹੀਂ ਬੋਲਦਾ, ਜੇ ਤੂੰ ਹੁਣ ਮੇਰੀ ਖੁਸ਼ੀ ਵੇਖਣ ਲੱਗੀ ਨਾ, ਇਹ ਸੱਚੀ ਗੱਲ ਹੁਣ ਦਿਲੋਂ ਲੱਗਾ ਦੱਸਣ। ਹਲੇ ਨਾ ਉਦਣ ਗੋਪੀ ਹੁਣਾਂ ਦਾ ਵਿਆਹ ਨਹੀਂ ਵੇਖ ਕੇ ਆਏ, ਉੱਥੇ ਮੁੰਡੇ ਨੇ ਇੱਕ ਨੇ ਨਾ ਕੋਟੀ ਪਾਈ ਸੀ, ਇਹੋ ਮੰਮੀ ਇਦਾਂ ਦੀ ਕੋਟੀ ਪਾਈ ਸੀ, ਤੇ ਮੇਰੇ ਮਨ 'ਚ ਵੀ ਲਿਆਉਣੀ ਹੀ ਲਿਆਉਣੀ ਜੇ ਮਰਜ਼ੀ ਹੋ ਜੇ। ਤੇ ਸੱਚੀ ਲੈ ਵੀ ਆਹ ਤੁਸੀਂ ਲੈ ਹੀ ਆਂਦੀ ਜੇ, ਹੈ ਹਨਾ।
ਪਾ ਕੇ ਵੇਖ ਲਈ।
ਉਹ ਨਹੀਂ ਬਹੁਤ ਸੋਹਣੀ ਲੈ ਵੀ ਆਹ ਤੇ ਨਾ ਸਭ ਨੂੰ ਸੋਹਣੀ, ਸਭ ਨੂੰ ਸੋਹਣੀ। ਜੇ ਹੁਣ ਤੁਸੀਂ ਕਹੋਗੇ, ਗੱਲ ਕਰੋਗੇ ਵੀ ਨਹੀਂ ਕਿਹੜੀ ਸਭ ਨੂੰ ਚੀਜ਼ ਸੋਹਣੀ, ਤੇ ਸਭ ਨੂੰ ਸੋਹਣੀ ਮੈਨੂੰ ਆਹ ਲੱਗੀ ਹੈ ਸਭ ਨੂੰ ਸੋਹਣੀ।
ਹਾਂ।
ਤੇ ਉਸ ਤੋਂ ਬਾਅਦ ਚ ਦੂਸਰੇ ਨੰਬਰ ਤੇ ਮੈਨੂੰ ਲੱਗੀ ਜੀਨ ਵਧੀਆ, ਉਸ ਤੋਂ ਬਾਅਦ ਵਿੱਚ ਲੱਗੇ ਬੂਟ, ਤੇ ਉਸ ਤੋਂ ਬਾਅਦ ਵਿੱਚ ਲੱਗੀ ਕਮੀਜ਼।
ਆਹ ਮੈਂ ਪਸੰਦ ਕੀਤੀ।
ਆ ਵੀ ਸੋਹਣੀ ਆ, ਆ ਗੋਲ ਗਲੇ ਵਾਲੀ। ਹਾਂ, ਇਹ ਆ ਵੀ ਆਹ ਜਿਹੜੀ ਨਹੀਂ ਆ, ਹੁਣ ਮੈਂ ਇਹਦੇ ਵਿੱਚ ਦੱਸ ਦਿੰਦਾ, ਆਹ ਜਿਹੜੀ ਹੈ ਭਰ ਸਿਆਲ ਦੇ ਵਿੱਚ ਇਹ ਪਊਗੀ, ਕਿਉਂਕਿ ਇਹਦੇ ਵਿੱਚ ਇਹ ਆ ਵੀ ਜਦੋਂ ਪੱਗ ਵੱਜ ਗਈ ਫਿਰ ਲਾਉਣ ਲਾਇਆ ਨਹੀਂ ਨਾ ਕਰਾਂਗੇ।
ਨਹੀਂ ਨਹੀਂ, ਇਹ ਵੀ ਲੱਥ ਜਿਆ ਕਰਨੀ ਆ।
ਕਿੱਥੇ ਆ?
ਨਹੀਂ, ਬੜੀ ਉਹ ਖੁੱਲੀ ਸਟੈਚੂਬਲ।
ਬੜਾ ਗਲਾ ਖੁੱਲਾ ਵਾ, ਹਾਂ, ਲੱਥ ਜਿਆ ਕਰਨੀ, ਵੇਖਿਆ ਗਲਾ ਉੱਥੇ।
ਅੱਛਾ ਫੇਰ ਠੀਕ ਆ, ਫੇਰ ਲੈ ਫੇਰ ਤੇ ਗੱਲ ਹੀ ਕੋਈ ਨਹੀਂ। ਤੇ ਇਹਦੇ ਨਾਲ ਇਹ ਵੀ ਵਾਈਟ ਪੱਗ ਵੀ ਸੋਹਣੀ ਲੱਗਿਆ ਕਰੂ, ਹਨਾ।
ਵਾਈਟ ਆ ਕਲਰ ਦੀ ਵੀ ਸੋਹਣੀ।
ਹਾਂ,
ਇਸ ਕਲਰ ਦੀ ਮੇਰੇ ਕੋਲ ਪੱਗ ਹੈਗੀ ਆ। ਮੰਮੀ ਬਹੁਤ ਸੋਹਣੀ, ਬਹੁਤ ਸੋਹਣੀ। ਮੰਮੀ ਨੇ ਵਧੀਆ ਲਿਆਂਦੀ ਆ ਤੇ ਇਹਨੇ ਬਹੁਤ ਸੋਹਣੀ ਲਿਆਂਦੀਆਂ ਚੀਜ਼ਾਂ, ਬਹੁਤ ਸੋਹਣੀ।
ਹਾਲੇ ਬਰਥਡੇ ਗਿਫਟ ਮੰਮੀ ਨੇ ਦੇਣਾ ਵਾ।
ਐਵੇਂ ਐਵੇਂ।
ਅਜੇ ਤਾਂ ਵੱਡੇ ਗਿਫਟ ਦਵਾਂਗੇ।
ਅੱਛਾ, ਮੇਰਾ ਬਰਥਡੇ ਵੀ ਆ ਰਿਹਾ, ਬਰਥਡੇ ਤੇ ਮਿਲੂਗੀ ਗਿਫਟ ਭਾਈ।
ਆ ਮੈਂ ਚੱਲ ਬਰਥਡੇ ਤੇ ਪਾ ਲਈ।
ਮੈਂ ਕੋਸ਼ਿਸ਼ ਕਰੂੰਗਾ, ਮੈਂ ਦਊਂਗਾ ਵੀ ਗਿਫਟ ਹਰਗੁਣ ਨੂੰ, ਹਰਗੁਣ ਦੇ ਬਰਥਡੇ ਤੇ 6 ਤਰੀਕ ਨੂੰ, ਜਨਵਰੀ ਦੀ 6 ਤਰੀਕ ਨੂੰ। ਤੇ ਕੋਸ਼ਿਸ਼ ਕਰਾਂਗੇ ਪਹਿਲਾਂ ਮੇਰੇ ਵੱਲੋਂ ਗਿਫਟ ਹੋਣਾ ਅਜੇ ਤੇ ਹਰਗੁਣ ਨੂੰ। ਉਦਾਂ ਤਾਂ ਬਹੁਤ ਨਿੱਕੇ ਨਿੱਕੇ ਦਿੱਤੇ, ਪਰ ਕੋਸ਼ਿਸ਼ ਉਹ ਪਹਿਲਾ ਗਿਫਟ ਹੋਊ ਮੇਰੇ ਧੀ ਨੂੰ। ਬਹੁਤ ਸੋਹਣਾ ਬੂਟ ਪਾ ਕੇ ਵੇਖਾਂ ਭਲਾ ਮੈਚ ਪੂਰਾ ਆਊਗਾ ਭਲਾ, ਹਨਾ।
ਚਨੇ। ਹਾਂ, ਵੇਖ।
ਮੰਮੀ ਇੱਕ ਸੌਕਸ ਫੜੋਗੇ ਇੱਥੋਂ ਆ ਇੱਥੇ ਅਲਮਾਰੀ ਦੇ ਵਿੱਚ ਇੱਕ, ਮੈਂ ਕਿਹਾ ਵੀ ਨਹੀਂ ਤੇ ਰਹਿਣ ਦੇ, ਰਹਿਣ ਦੇ ਸੱਚ ਆ ਵੀ ਆਹ ਲਿਫਾਫਾ ਇਹਨਾਂ ਪੈਰ ਨੂੰ ਚਾੜ ਕੇ ਨਾ ਇਦਾਂ ਕਰਕੇ ਵੇਂਦੇ ਹੁੰਦੇ ਆ ਕਰਕੇ ਦੁਕਾਨਦਾਰ
ਹਾਂ।
ਅੱਛਾ।
ਉਹਨਾਂ ਦਾ ਲੈ ਜਾਂਦਾ, ਛੇਤੀ ਪੈ ਜਾਂਦਾ। ਇਹ ਚੱਕਰ ਆ ਮੈਨੂੰ ਉਦਾਂ ਇਹ ਆ ਵੀ ਬੂਟ ਦਾ ਲੂਜ਼ ਹੋਣਾ ਮੈਨੂੰ ਮੈਂ ਦੇ
ਵੱਡੇ
ਵੇਖਿਆ ਹੀ ਮੈਨੂੰ ਲੱਗਦਾ ਹੀ ਆ ਵੀ ਵੱਡੇ ਵੇਖਿਆ ਹੀ।
ਮੈਨੂੰ ਲੱਗਦਾ ਸੀ ਤੇ ਪਰ ਉਹ ਕਹਿੰਦੇ ਨੇ,
7 ਨੰਬਰ ਆਉਂਦਾ। ਨਹੀਂ ਨਹੀਂ, ਮੈਨੂੰ ਆਉਂਦਾ 7 ਆ, ਤੈਨੂੰ ਅਜੇ ਤੱਕ ਨੰਬਰ ਦਾ ਨਹੀਂ ਯਾਦ।
ਉਹ ਕਹਿੰਦੇ 8 ਖੜਦੇ।
ਨਹੀਂ ਨਹੀਂ, 7 ਨੰਬਰ।
ਹੂੰ
ਚਲ ਕੋਈ ਨਾ, ਬਦਲ ਲਾਂਗੇ।
ਹਾਂ, ਉਦਾਂ ਕਲਰ ਕੁਲਰ ਇਹੋ ਲੈ ਆਈ ਵੀ, ਬਸ ਇਹ ਆ ਵੀ ਥੋੜਾ ਲੂਜ਼ ਆ ਵੇ ਲੱਭਾ ਮੈਂ ਐਵੇਂ ਤੈਨੂੰ ਆਖਾਂ ਲੂਜ਼ ਆ ਨਾ।
ਆਹੋ, ਨਹੀਂ ਮੈਨੂੰ ਵੇਖਣ 'ਚ ਵੀ ਵੱਡੇ ਲੱਗੇ, ਪਰ ਮੈਂ
ਨਹੀਂ, 7 ਨੰਬਰ ਹੁੰਦਾ ਹੈ,
ਹੂੰ
ਕਿਹਾ ਵੀ ਹੁਣ
ਮੈਂ ਤਾਂ ਨਹੀਂ, ਮੈਂ ਕਿਹਾ ਚੱਲ ਤੇ ਆਖਣਾ ਇਹਦੇ ਵਿੱਚ ਨਾ 7 ਨੰਬਰ ਲਈ ਹੈ, ਕੱਲ ਨੂੰ ਭਾਵੇਂ ਚੱਲ ਜਿਓ ਵੀ।
ਹੂੰ
ਨਹੀਂ ਤੇ ਹੁਣ ਦੁਕਾਨ ਖੁੱਲੀ ਹੋਊ,
ਖੁੱਲੀ ਹੋਣੀ ਆ।
ਕੱਲ ਚੱਲ ਜਾਂਗੇ, ਨਹੀਂ ਤੇ ਕੱਲ ਚੱਲ ਜਾਂਗੇ ਹਨਾ।
ਖੁੱਲੀ ਹੋਣੀ। ਹੂੰ।
ਬਾਕੀ ਸੋਹਣੇ ਆ ਉਦਾਂ, ਗ੍ਰੇ ਕਲਰ ਦੇ ਮੈਂ ਪਹਿਲੀ ਵਾਰੀ ਪਾਉਣੇ ਹਨਾ।
ਸੋਹਣੇ ਲੱਗੇ।
ਇਹਦੇ ਚ ਛੋਟਾ ਜਿਹੜਾ ਸਾਈਜ਼ ਆ ਉਹ ਵੀ ਮਿਲ ਜੂ,
ਮਿਲ ਹੀ ਜਾਊਗਾ।
ਚੱਲ ਵੇਖ ਲਾਂਗੇ।
ਇਹੋ ਜਿਹਾ ਕਲਰ ਵੀ ਖਰੇ ਇਹੋ ਜਿਹਾ ਹੀ ਫਿੱਕਾ ਜਿਹਾ ਉਹ 'ਚ ਵੀ ਹੈਗੇ ਸੀ ਬੂਟ ਹਨਾ, ਜਿਹੜੇ ਤੂੰ ਫੜੇ ਸੀ।
ਕਿਹੜਾ?
ਹਾਂ, ਜਿਹ 'ਚ ਮੈਂ ਨੀ ਸ਼ਰਟ ਵੀ ਇਹੋ ਜਿਹੀ ਲਈ ਹੈ ਉਹ ਪਰ ਵੱਡੀ ਬੜੀ, ਉਹ ਵੀ ਸ਼ਰਟ ਦਾ ਰੰਗ ਬੜਾ ਸੋਹਣਾ ਲੱਗਾ।
ਕਿਹੜੀ ਭਲਾ ਮੈਨੂੰ?
ਵੈਲਵਟ ਜਿਹੇ ਚ ਜੇ ਸ਼ਰਟ ਦੁਕਾਨ ਤੇ।
ਆਹੋ, ਚੇਤਾ ਜਿਹਾ ਨਹੀਂ ਹੁਣ।
ਹਰਗੁਣ,
ਜਿਹੜੀ ਤੁਹਾਨੂੰ ਇਹ ਵੱਡੀ ਆ।
ਅੱਛਾ ਅੱਛਾ, ਹਾਂ ਹਾਂ।
ਹਰਗੁਣ, ਤੈਨੂੰ ਵੀ ਬੂਟੂ ਮਿਲਿਆ ਸੀ ਨਾ ਤੇ ਮੈਨੂੰ ਵੀ ਮਿਲ ਗਏ ਨਵੇਂ।
ਵੈਲਵਟ ਜਿਹੀ।
ਆਈ ਆਈ, ਮੇਰੇ ਕੋਲ ਵੀ ਹੈਗੇ।
ਭੂਸ਼ਣ ਕੋ ਗਏ ਸੀ, ਓਦਾਂ ਇਹ ਵੀ ਮੁੰਡਾ ਵਾਕਬ ਹੀ,
ਹਾਂ ਹਾਂ।
ਆਹੋ।
ਉਹਨੇ ਰੇਟ ਬੜਾ ਵਧੀਆ ਲਾ ਲਿਆ ਸਾਡੇ ਨਾਲ
ਕਾਹਦਾ?
ਕੱਪੜਿਆਂ ਦਾ।
ਅੱਛਾ, ਭੂਸ਼ਣ ਦੇ। ਕਿਹੜਾ ਸੀ ਮੁੰਡਾ?
ਕੋਠੇ ਤੇ ਹੈਗਾ, ਪਤਾ ਨਹੀਂ ਨਾਂ ਨਹੀਂ ਹੁਣ ਮੈਨੂੰ ਵਿੱਕੀ।
ਉਹਦੇ ਕੋਲ ਤੇ ਅਸੀਂ ਕੋਟੀਆਂ ਲਈਆਂ ਤੇ ਸ਼ਰਟ ਲਈ।
ਅੱਛਾ, ਕੋਟੀ ਕਿੰਨੇ ਦੀ ਆਈ? ਕਿੰਨੇ ਦੀ?
550 ਦੀ ਹੋਣੀ ਆ।
ਹਾਂ।
ਪਾ ਕੇ ਦੇਖੀ ਹੁਣ, ਵਧੀਆ ਆ ਗਈ।
ਕਿੱਦਾਂ, ਠੀਕ ਆ? ਹਾਂ, ਢਿੱਡ ਵੱਡਾ ਹੋ ਗਿਆ ਹੁਣ, ਕਿੱਦਾਂ ਗੋਲ ਜਿਹਾ ਲੱਭਣ ਡਿਆ।
ਹਾਂ, ਇਹ ਵਧੀਆ ਹੈ।
ਠੀਕ ਆ ਵੀ, ਠੀਕ ਆ, ਸਹੀ ਆ,
ਸੋਹਣੀ ਲੱਗੀ, ਜੱਚ ਗਈ। ਹੂੰ।
ਸੋਹਣੀ ਹੈ।
ਬੜੀ ਵਧੀਆ ਲੱਗੀ ਇਹਨੂੰ, ਸੋਹਣੀ।
ਨਿੱਘੀ ਵੀ ਬੜੀ ਹੋਣੀ ਹੈ, ਹਨਾ?
ਆਹੋ, ਓਦਾਂ ਮੰਮੀ ਇਹ ਆ ਵੀ ਇਦਾਂ ਦੇ ਗੁੱਡੀਆਂ ਨੂੰ ਪਾਉਂਦੇ ਨਾ ਆਪਾਂ, ਗੁੱਡੀਆਂ ਨੂੰ ਨੀ ਪਰ ਸਹੀ ਲੱਗਦੇ, ਜੱਚਦੇ ਤੇ ਬੜੇ ਆ, ਪਰ ਗੁੱਡੀਆਂ ਤਿਲਕਦੀ ਜਾਂਦੀ ਲੈ ਵੀ ਹਨਾ, ਚੁੱਕੀ ਨਹੀਂ ਜਾਂਦੀ।
ਹੂੰ। ਆਹ ਹੂੰ।
ਇੱਕੋ ਬਟਨ ਖੋਲਦਾ ਮਰਸਾ।
ਵਧੀਆ ਆ ਗਈ।
ਇੱਕ ਮਿੰਟ, ਬਾਹਾਂ ਬੂਹਾਂ ਸੈੱਟ ਕਰਕੇ ਵੇਖ ਲੈ, ਮੈਨੂੰ ਇਦਾਂ ਕੁ ਲੱਗਾ ਜਿੱਦਾਂ ਬਾਹਾਂ ਉੱਚੀਆਂ ਨੇ।
ਨਹੀਂ।
ਤੇ ਠੀਕ ਆ, ਵੇਖੀ ਭਲਾ।
ਹੂੰ।
ਹੈਂ, ਠੀਕ ਆ ਨਾ ਵੀ?
ਵਧੀਆ ਲੱਗੀ।
ਬਿਲਕੁਲ ਓਕੇ ਆ, ਵੇਖ ਲਓ।
ਹੂੰ।
ਹੈਂ, ਠੀਕ ਆ ਜੀ।
ਸੋਹਣੀ ਲੱਗੀ।
ਮਾੜੀ ਮਾੜੀ ਲੱਗਦੀ ਨੀ।
ਹੂੰ।
ਉਦਾਂ ਉੱਚੀ ਤਾਂ ਨਹੀਂ ਆ ਨਾ, ਠੀਕ ਹੈ ਨਾ? ਇੰਨੀ ਹੁੰਦੀ ਵੈਸੇ ਪੋਕਟ ਦੇ ਲਾਗੇ ਹੀ ਹੁੰਦੀ, ਇੰਨੀ ਹੁੰਦੀ, ਕਮੀਜ਼ਾਂ ਵੀ ਇੰਨੀਆਂ ਹੁੰਦੀਆਂ ਹਨਾ।
ਵਧੀਆ ਲੱਗਣ ਦੀ ਏਦਾਂ।
ਠੀਕ ਆ,
ਹੂੰ।
ਉਦਾਂ ਵੀ ਪੂਰੀ ਆਈ ਬਾਹਾਂ ਤੋਂ ਹਨਾ, ਬਾਹਾਂ ਵੀ ਠੀਕ ਹੈ। ਚੱਲ ਵੀ ਮੈਂ ਪੇਟ ਇਹਨੇ ਕੱਢ ਦੇਣੀ।
ਇਹਦੇ ਚ ਕਲਰ ਵਧੀਆ ਆਉਂਦੇ, ਮੇਰੇ ਫੋਨ 'ਚ ਨਾ ਲਾਈਟ ਜਿਹਾ ਆਉਂਦਿਆ ਸੀ।
ਅੱਛਾ ਅੱਛਾ, ਫੋਨ ਸਾ ਦੂਜਾ ਨੀ ਖੜਿਆ ਤੁਸੀਂ?
ਇਹਦੇ 'ਚ ਆਉਂਦੇ ਆ ਵਧੀਆ। ਮੇਰੇ ਵਾਲਾ ਨਹੀਂ, ਆਈਫੋਨ ਨਹੀਂ ਖੜਿਆ।
ਘਰੇ ਰਹਿਣ ਤਾਂ ਉਹ ਲੈ ਜਾਂਦੇ।
ਹੂੰ। ਯਾਦ ਹੀ ਨਹੀਂ ਮੈਨੂੰ ਕਿ ਘਰੇ ਆ।
ਹਾਂ, ਉਹ ਆ ਥੋੜੀ ਜਿਹੀ ਖੁੱਲੀ ਹੈ।
ਠੀਕ ਹੈ, ਵੇਖੋ ਮੰਮੀ। ਹਾਂ, ਕਮੀਜ਼ ਵੈਸੇ ਠੀਕ ਹੀ, ਉੱਚੀ ਕਰਾਉਣੀ ਬਸ ਮਾੜੀ। ਹਾਂਜੀ, ਕਿੱਧਰ ਕਿੱਧਰ ਭਲਵਾਨ ਜੀ? ਭਲਵਾਨ ਜੀ ਕਿੱਧਰ ਆਏ ਹੈ? ਭਲਵਾਨ ਜੀ, ਟੋਪੀ ਕਿੱਥੇ? ਟੋਪੀ, ਟੋਪੀ ਕਿੱਥੇ ਮੁੱਤ ਦੀ? ਓਏ, ਲਾਉਣੀ ਥੋੜੀ ਆ, ਲਾਉਣੀ ਨਹੀਂ, ਲਾਉਣੀ ਨਹੀਂ ਹੈਗੀ, ਲਾਉਣੀ ਨਹੀਂ। ਓਏ ਓਏ ਓਏ, ਲਾਉਣੀ ਥੋੜੀ, ਉਹਦਾ ਦੱਸੀ ਤਾਂ ਹੁੰਦਾ ਵੀ ਕਿੱਥੇ ਆ। ਚੱਲ, ਟੋਪੀ ਕਿੱਥੇ? ਟੋਪੀ ਪੁੱਤ ਦੀ ਟੋਪੀ ਇਹ ਆ? ਹਾਂ, ਉਹ ਲਾਉਣੀ ਤੇ ਉਹ ਲਾਉਣੀ ਨਹੀਂ ਆ। ਚੱਲ ਹਾਂ, ਤਾਂ ਕਰ ਦੋ ਤਾਂ ਦੱਦਾ। ਲੈ ਸੰਦੀਪ ਕਹਿੰਦੇ ਮੇਰੇ ਵੱਲੋਂ ਬਰਥਡੇ ਗਿਫਟ ਜਿਹੜੇ ਨਹੀਂ ਇਹ ਤੁਹਾਨੂੰ ਅੱਜ ਹੀ ਮਿਲ ਗਏ ਨੇ। ਕਹਿੰਦੇ ਤੁਹਾਡੇ ਕੋਲ ਹੈ ਨਹੀਂ ਕੱਪੜੇ ਬਰਥਡੇ ਤੇ ਪਾਉਣ ਵਾਸਤੇ, ਤੇ ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਲੈ ਤੇ। ਮੈਂ ਕਿਹਾ ਚਲੋ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਸਾਹਿਬ ਜੀ, ਤੁਸੀਂ ਨਾਲ ਗਏ, ਹਿੰਮਤ ਦਿੱਤੀ ਉਹਨਾਂ ਨੂੰ। ਦਾਦਾ ਦਾਦਾ ਦਾਦਾ, ਆਵਾਜ਼ ਦੇ, ਆਵਾਜ਼ ਦੇ।
ਐਂ ਡੈਡੀ ਜੀ, ਮੁਖੜਾ ਇਹਦਾ ਦਿਖਾਇਓ, ਕਿੱਦਾਂ ਕਰਦੀ ਭਲਾ ਇਹਨੂੰ ਮੁਖੜਾ।
ਚੰਦ ਨੂੰ ਚਾਅ ਚੜ ਜਾਂਦਾ।
ਚਾਅ ਚੜ ਗਿਆ ਹਰਗੁਣ। ਕੌਣ ਆਇਆ? ਦਾਦਾ? ਦਾਦਾ। ਮੰਮੀ ਬੜੀਆਂ ਸੋਹਣੀਆਂ ਆਵਾਜ਼ਾਂ ਦਿੰਦੀ ਹੈ, ਦਾਦਾ ਦਾਦਾ।
ਅੱਗੇ ਵੀ ਕਿਤੇ ਕਿਹਾ ਸੀ ਨਾ ਦੱਦਾ ਆਇਆ ਤੇ ਏਡੀ ਕਿਲ ਕਿਲ ਕੇ ਆਵਾਜ਼ਾਂ ਮਾਰਨ ਡਈ ਏ।
ਹਾਂਜੀ ਹਾਂਜੀ, ਰਾਜਾ।
ਹੈਂ?
ਰਾਜਾ, ਇਹ ਠੰਡਾ ਹੀ ਠੰਡਾ ਹੈ, ਠੰਡਾ ਹੀ।
ਐਵੇਂ ਹੀ ਕਰਦੀ ਹੁਣ।
ਈ ਹਾਏ।
ਆਈ।
ਪੀਣ ਦਾ ਪਾਣੀ, ਪੀਣ ਦਾ ਪਾਣੀ, ਪੀਣ ਦਾ ਦੇ।
ਇਹ ਠੰਡਾ ਹੀ।
ਅਈ ਤੁਸੀਂ ਕਰੋ ਡੈਡੀ, ਤੁਹਾਡੇ ਆਖੇ ਲਾ ਕੇ ਕਰੂਗੀ ਹੀ, ਵੇਖਿਓ।
ਉਂਗਲੀ ਲਾ, ਉਂਗਲੀ, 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 ਉਂਗਲੀ ਲਾ, ਉਂਗਲੀ, ਇੱਕ ਉਂਗਲੀ, ਉਂਗਲੀ। ਹਾਂ, ਆਈ ਆਈ।
ਆਈ। ਹੁਣ ਚੱਲੇ ਆਪਾਂ ਮਾਰਕੀਟ।
ਬੂਟ ਵੱਡੇ ਆ ਗਏ।
ਬੂਟ ਜਿਹੜੇ ਨਹੀਂ ਇੱਕ ਨੰਬਰ ਵੱਡਾ, ਜਿਵੇਂ ਕਿ ਤੁਸੀਂ ਵਲੌਗ ਦੇਖਿਆ ਵਾ, ਤੇ ਇਹ ਹੁਣ ਚੇਂਜ ਆਪਾਂ ਕਰਵਾ ਲਿਆਉਂਦੇ ਆ ਵੀ, ਕਿਉਂਕਿ ਫੇਰ ਟਾਈਮ ਨਹੀਂ ਲੱਗਣਾ ਕੱਲ੍ਹ। ਤੇ ਸੋ ਹੁਣ ਹਰਗੁਣ ਜਿਹੜੀ ਨੇ, ਨਾਲੇ ਮੰਮੀ ਤੇ ਡੈਡੀ ਘਰੇ ਨੇ, ਮੁੜ ਕੇ ਡੈਡੀ ਚਲ ਜਾਂਦੇ ਨੇ ਆਪਣੀ ਉੱਥੇ ਡਿਊਟੀ ਕੰਮ ਤੇ, ਤੇ ਫਿਰ ਮੰਮੀ ਕੋਲ ਹਰਗੁਣ ਜਿਹੜੀ ਨੇ ਥੋੜ੍ਹਾ ਔਖਾ ਹੋ ਜਾਂਦਾ ਸਿਸਟਮ। ਇੱਦਾਂ ਦੋ ਜਣੇ ਥੋੜ੍ਹਾ ਸੌਖਾ ਰਹਿੰਦਾ ਸਾਂਭਣ ਦੇ ਵਿੱਚ ਵੀ ਗੁੜੀਆ ਨੂੰ। ਵੇਖ ਲਓ ਜਿੱਥੇ ਖਾਣ ਪੀਣ ਦੀ ਰੇਹੜੀਆਂ ਲੱਗੀਆਂ ਨੇ ਆਰ ਬਾਬਾ ਕਾਲਜ ਦੇ ਸਾਹਮਣੇ, ਤੇ ਜਾਮ ਵੇਖੋ, ਕਿਉਂਕਿ ਰੋਡ ਤੇ ਗੱਡੀਆਂ ਲੱਗ ਜਾਂਦੀਆਂ ਨੇ। ਰੋਡ ਵੀ ਅੱਗੇ ਕਿਤੇ ਕਿੰਨਾ ਕੁ ਚੌੜਾ ਆ। ਗੱਡੀ ਲਾਤੀ ਆ ਸਾਈਡ ਤੇ ਹੀ, ਹੁਣ ਚੱਲੇ ਆ ਮਾਰਕੀਟ। ਆਪਾਂ ਬੂਟ ਲੈਣ ਜਾਣ ਡੇ ਆ, ਸਾਈਜ਼ ਵੱਡਾ ਬੂਟ ਆਪਾਂ ਚੇਂਜ ਕਰਾਉਣ ਵਾਸਤੇ ਆਏ ਆ। ਨਹੀਂ, ਇਹ ਚੀਜ਼ ਨਹੀਂ, ਹੁਣ ਕੁਝ ਇਹ ਚੀਜ਼ਾਂ ਤੋਂ ਹਟ ਕੇ ਦਿਖਾਓ ਕੁਛ। ਇਹ ਚੀਜ਼ਾਂ ਤੁਹਾਡੇ ਕੋਲ ਦੋ ਆਪਣਾ ਲੈ ਕੇ ਗਏ ਆ।
ਨਹੀਂ, ਸਪੋਰਟਸ ਵਿਖਾਓ ਹੁਣ ਕਿੱਦਾਂ ਦੇ ਵਿਖਾਵਾਂ?
ਇੱਕ ਆਹ ਦਿਖਾਇਆ ਭਾਜੀ ਉਹਨਾਂ ਨੇ, ਇੱਕ ਆਹ।
ਆਹ ਵੇਖੋ।
ਹਾਂ, ਇਦਾਂ ਦੇ ਗਈ ਨਾ ਮੇਰੇ ਕੋਲ। ਕਿੱਦਾਂ ਆਹ ਚੀਜ਼ ਦੱਸਿਓ, ਠੀਕ ਆ?
ਬੂਟ ਬੜਾ ਵਧੀਆ।
ਇਹ ਤੇ ਉਹ ਐਂ ਲੱਗਦੇ ਨੇ ਸਕੂਲੇ ਪਾ ਕੇ ਜਾਣੇ ਹੁੰਦੇ ਹਨਾ।
ਨਹੀਂ ਨਹੀਂ।
ਨਹੀਂ, ਹੈ ਤਾਂ ਹੰਡਣ ਯੋਗ ਆ, ਪਰ ਐਂ ਲੱਗਦੇ ਸਕੂਲੇ ਪਾਉਣੇ ਹੁੰਦੇ। ਸੰਦੀਪ ਦੇਖ ਰਹੀ ਹੈ ਜੈਕਟ ਆਪਣੇ ਵਾਸਤੇ, ਪਰ ਇਹ ਟਾਈਟ ਆ ਸੰਦੀਪ ਜੈਕਟ।
ਜੇ ਆ ਗਿਆ ਤੇ ਵਧੀਆ ਜੇ ਆ ਹੀ ਜਾਣਾ, ਆ ਜਾਣਾ।
ਹਾਂ। ਇਹ ਆਪਣਾ ਟ੍ਰਿਪਲ, ਹਾਂ, ਇਹ ਆ ਜਾਣਾ ਯਾਰ।
ਆਹ ਕਲਰ ਬੜਾ ਸੋਹਣਾ।
ਕਲਰ ਤਾਂ ਵੈਸੇ ਪਿਆਰਾ ਸੀਗਾ, ਹੁਣ ਨਹੀਂ ਆਉਂਦਾ, ਕੀ ਕਰੀਏ।
ਜੈਕਟ ਦਾ ਕਲਰ ਵੀ
ਇਹ ਚੇਂਜ ਕਰਨੀ।
ਹਾਂਜੀ, ਗਰਮ ਦੇਖਣੀ, ਰੇਟ ਦਾ ਫਰਕ ਪੈ ਜਾਣਾ, ਬਾਕੀ ਕਲਰ ਇਹ ਪਏ ਤੁਹਾਡੇ।
ਨਹੀਂ, ਕਾਟਨ ਚ ਦੇਖਣੀ, ਗਰਮ ਨਹੀਂ ਦੇਖਣੀ ਯਾਰ। ਹਾਂ,
ਠੀਕ, ਕੋਟਨ ਵਿੱਚ ਆ ਸਾਈ ਪਏ।
ਲੈ ਵੀ ਕੋਟੀ ਤੇ ਕਮੀਜ਼ ਚੇਂਜ ਕਰ ਲਈ, ਕਮੀਜ਼ ਉਹ।
ਉਹਨੂੰ ਵਿਖਾ ਕੇ ਜਾਣਾ, ਫੜਿਓ।
ਠੀਕ ਆ, ਇੱਥੋਂ ਬੂਟ ਦੇਖ ਲਾਂਗੇ, ਕਿਉਂਕਿ ਮੈਨੂੰ ਉੱਥੋਂ ਪਸੰਦ ਨਹੀਂ ਆਏ। ਇੱਧਰ ਨਾ ਬਾਹਰ ਲਗਾਏ ਆ ਕਾਫੀ।
ਭਾਰੇ ਬੜੇ ਯਾਰ ਇਹ ਤਾਂ।
ਇਹ ਫਿਰ ਸੋਲ ਹੈਵੀ ਜ਼ਿਆਦਾ ਨਾ ਹੋਣਾ।
ਹਾਂ ਭਾਰੇ ਬੜੇ ਇਹਦੇ। ਨਾਲੇ ਵਾਈਟ ਕਲਰ ਨਹੀਂ ਲੈਣਾ, ਵਾਈਟ ਨਹੀਂ ਲੈਣੇ। ਸ਼ੂਜ਼ ਤੇ ਸਾਹਮਣੇ ਵੀ ਲੱਗੇ ਹੋਏ, ਕਾਫੀ ਵੈਰਾਈਟੀ ਹੈ, ਉਹ ਉੱਪਰ ਵੀ ਲੱਗੇ ਹੋਏ। ਮੈਨੂੰ ਥੋੜ੍ਹੇ ਆਹ ਪਸੰਦ ਆਏ ਆ, ਬਾਕੀ ਦੇਖਦੇ ਆ। ਇਹਦੇ ਵਿੱਚ ਵੀਰ ਜੀ ਆਪਣਾ ਇਹ ਵਾਲੇ ਬੂਟ ਦਾ ਦੂਸਰਾ ਪੈਰ ਵੀ ਜਿਹੜਾ ਪਾ ਕੇ ਦੇਖਦੇ ਆ ਭਲਾ ਕਿੱਦਾਂ ਵਧੀਆ ਲੱਗਦੇ ਆ।
ਪਾ ਲਓ, ਇੱਦਾਂ ਹੀ ਪਾ ਲਓ।
ਸ਼ੂਜ਼ ਜਿਹੜੇ ਆ ਉਹ ਤਾਂ ਮੈਂ ਲੈ ਲਏ ਆ, ਬੜਾ ਜੈਨੂਅਨ ਜਿਹਾ ਪ੍ਰਾਈਸ ਲਾਇਆ। ਮੈਂ ਕਿਹਾ ਭਾਜੀ ਪਹਿਲੀ ਵਾਰੀ ਦੁਕਾਨ 'ਤੇ ਆਏ ਆ ਤੇ ਆਪਾਂ ਨੂੰ ਵਧੀਆ ਸ਼ੂਜ਼ ਦਿਖਾ ਦਿਓ ਤੇ ਇੱਕ ਮਾਣ ਤਾਣ ਰੱਖ ਲਿਆ। ਮੈਂ ਕਿਹਾ ਸਪੈਸ਼ਲੀ ਇੱਕ ਦੁਕਾਨ 'ਤੇ ਆਪਾਂ ਸ਼ੂਜ਼ ਜਿਹੜੇ ਆਪਾਂ ਨੂੰ ਵੱਡੇ ਮਿਲੇ ਸੀ ਕਿ ਉਹਦੇ ਵਿੱਚ ਛੋਟਾ ਸਾਈਜ਼ ਨਹੀਂ ਮਿਲਿਆ, ਤੇ ਮੈਂ ਕਿਹਾ ਆਪਾਂ ਵਾਪਸ ਆਏ ਆ ਤੁਹਾਡੀ ਦੁਕਾਨ 'ਤੇ, ਇੱਥੋਂ ਮੈਂ ਕਿਹਾ ਪਹਿਲੀ ਵਾਰੀ ਆਏ ਤੇ ਸਾਡਾ ਮਾਣ ਰੱਖ ਲਿਆ ਨਾ, ਮਾਣ ਰੱਖ ਲਿਆ ਵੀ ਸਾਡਾ। ਆਹ ਵਾਲੀ ਦੁਕਾਨ ਆ, ਲੇਡੀਜ਼ ਵੀ ਬਹੁਤ ਸੋਹਣੇ ਬੂਟ ਆ ਇਹਨਾਂ ਦੇ ਕੋਲ।
ਲੇਡੀਜ਼ ਵੀ ਬਹੁਤ ਸੋਹਣੀਆਂ ਨੇ।
ਤੋਤੇ ਤੋਤੇ ਟਾ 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 ਟਾ।
ਵੀ ਹੱਥ ਕਿੰਨੇ ਠਰੇ, ਹੱਥ ਕਿੰਨੇ ਠਰੇ ਆ ਇਹਦੇ ਕਿਤੇ।
ਉਹ ਦੇ ਨੇ ਨਾਟਕ ਵੇਖਣ। ਮੰਮੀ ਬੂਟ ਬਹੁਤ ਸੋਹਣੇ ਜਾਂਦੇ ਐ ਘੈਂਟ।
ਕਿੱਡਾ ਸੋਹਣੀ ਨੀ
ਖਾਵਾਂ
ਹਾਂ ਵਿਖਾਈ ਸੀ ਇੱਥੇ।
ਗੁੱਸਾ।
ਬੂਟ ਵੇਖੋ ਭਲਾ ਸੋਹਣੇ,
ਹਾਂ, ਸੋਹਣੀ।
ਖੋਲ ਕੇ ਤਾਂ ਵੇਖੋ। ਵਿਖਾ ਦੋ ਬਈ, ਮੇਰੀ ਧੀ ਵਿਚਾਰੀ ਆਉਣ ਡਈ, ਉਹਨੂੰ ਵੀ ਦਿਖਾ ਦੇ।
ਅੱਛਾ ਅੱਛਾ, ਆਹ ਪਾਉਂਦੀ ਆ ਚੇਪੀ।
ਉਹਨੇ ਵੇਖਣੇ ਮੇਰੀ ਧੀ ਨੇ। ਹਾਂ, ਇਹ ਮੇਰੀ ਧੀ ਨੇ ਵੇਖਣੇ ਜੀ। ਵੇਖੋ ਵੇਖੋ, ਇਹਨੇ ਬਸ ਉਹ ਫੜਨਾ ਹੁੰਦਾ ਵਾ ਤਸਮੇ।
ਉਹਨੇ ਫਿਰ ਵਾਪਸ ਕਰ ਲਏ ਉਹ? ਅੱਛਾ
ਉਹਦੇ ਕੋਲ ਛੋਟਾ ਸਾਈਜ਼ ਹੈ ਨਹੀਂ, ਫਿਰ ਉਹਨੇ ਵਿਚਾਰੇ ਨੇ ਪੈਸੇ ਦੇ ਦਿੱਤੇ ਉਸ ਟਾਈਮ।
ਅੱਛਾ ਅੱਛਾ, ਚਲੋ ਵਾਕਬ ਹੀ ਨਾ ਤਾਂ ਦੇ ਤੇ, ਨਹੀਂ ਤੇ ਦਿੰਦੇ ਹੀ ਨਹੀਂ।
ਹਾਂ, ਫਿਰ ਆਹ ਵਾਲੇ ਪਸੰਦ ਆਏ। ਹਾਂ ਠੀਕ ਹੈ, ਬੂਟ ਆਹ ਵਾਲੇ ਦੱਸਿਓ ਸਾਰੇ ਜਾਣੇ। ਆਹ ਬਿੱਛੂ ਜਿਹੀ ਦੀ ਫੋਟੋ ਬਣੀ ਨਾ, ਤੇ ਭੂਸ਼ਣ ਨੂੰ ਭੁਲੇਖਾ ਲੱਗ ਗਿਆ ਵੀ ਕਹਿੰਦਾ ਸੜੀ ਆ।
ਦੁਬਾਰਾ ਨਾ ਕਾਊਂਟਰ ਤੇ ਨਹੀਂ ਹੈਗਾ ਸੀ, ਦੁਬਾਰਾ ਕਾਊਂਟਰ ਤੇ ਨਹੀਂ ਹੈਗਾ ਮੈਂ।
ਮੈਂ ਕਿਹਾ ਨਹੀਂ ਨਹੀਂ, ਉਹ ਕਲਰ ਵੀ ਜਿਹੜਾ ਚੇਂਜ ਕਰਵਾ ਲੈਂਦਾ, ਕੋਟੀ ਵੀ ਜਿਹੜੀ ਨਹੀਂ ਚੇਂਜ ਕਰਵਾ ਲੈਂਦੀ, ਕਿਉਂਕਿ ਉਹ ਜਿਹੜੀ ਕੋਟੀ Sandeep ਨੇ ਲੈ ਕੇ ਕੀਤੀ ਨਾ, ਉਹ ਨਾ ਬਾਹਾਂ ਤੋਂ ਥੋੜ੍ਹੀ ਜਿਹੀ ਨਾ ਲੱਗਦੀ ਵੀ ਜਿੱਦਾਂ ਉੱਚੀ ਆ। ਪਰ ਫਿਰ ਮੁੜ ਕੇ ਮੈਂ ਕਿਹਾ ਜੇ ਸੇਮ ਕਲਰ ਮਿਲ ਜੂ ਤਾਂ ਲੈ ਆਵਾਂਗਾ, ਨਹੀਂ ਤੇ ਉਹ ਰੱਖ ਲਾਂਗੇ। ਤੇ ਕਲਰ ਆਹ ਵਾਲਾ ਥੋੜ੍ਹਾ ਲਾਈਟ ਹੈ ਚਲੋ, ਪਰ ਮਿਲ ਗਈ ਵੱਡੀ।
ਪਰ ਠੀਕ ਵੱਡੀ ਮਿਲ ਗਈ ਆ।
ਤੇ ਫਿਰ ਕਮੀਜ਼ ਦਾ ਰੰਗ ਵੀ ਭੜਕੀਲਾ ਜਿਹਾ ਲੱਗਦਾ ਸੀ ਮੈਨੂੰ, ਇੱਕ ਆਮ ਲੈਣ ਦਾ ਫਿਰ।
ਸੋਹਣਾ ਤਾਂ ਸੋਹਣਾ ਰੰਗ।
ਯਾਰ ਜੀ ਆਹ ਮੈਂ ਬੂਟ ਲਏ ਚੰਗੇ, ਵੇਖਿਓ ਨਵੇਂ ਲਿਆਂਦੇ ਬੂਟ, ਵੇਖੋ ਭਲਾ ਚੰਗੇ ਆ।
ਠੀਕ ਹੈ।
ਹੁਣੇ ਅਜੇ Sandeep ਨੇ ਅੱਗੇ ਲੈ ਕੇ ਦਿੱਤੇ ਸੀ ਤੇ ਉਹਨਾਂ ਨੇ ਜੀ ਆਪਣਾ ਲੂਜ਼ ਹੀ ਕੇ ਬੂਟ।
ਵਧੀਆ।
ਰੋਜ਼
ਕਿੰਨੇ ਦੇ ਪਏ?
ਇਹ 1000 ਕੁ ਰੁਪਏ ਦੇ ਆਏ।
ਆਏ ਕਿ ਪਏ?
ਪਏ ਪਏ ਵੀ ਤੇ ਆਏ ਵੀ।
ਕੀ ਕਹਿੰਦੇ?
ਡੈਡੀ ਕਹਿੰਦੇ ਕਿੰਨੇ ਚ ਪਏ?
ਅੱਛਾ,
ਵਧੀਆ ਵਧੀਆ।
ਠੀਕ ਹੈ,
ਉਹ
ਗੱਡੀ ਲਾਰ ਹੋ ਗਈ ਆ।
ਚੱਲ ਆ।
ਆਹ ਇੱਕ ਕੋਟੀ ਲਿਆਂਦੀ ਜਿਹੜੀ, ਇਹਨੂੰ ਛੱਡ ਦੇ ਇਹਨੂੰ ਬੂਟ।
ਬਹੁਤ ਵਧੀਆ।
ਆਹ ਕੋਟੀ ਲਿਆਂਦੀ।
ਸਹੀ ਹੈ।
ਠੀਕ, ਉਹ ਵੇਖੀ ਕਿ ਥੱਲੇ ਚਲੀ ਉਹਨੂੰ ਫੜੀ ਨਾ, ਕਿੱਧਰ ਜਾਂਦਾ ਵੇ ਗੱਭਰੂ ਜਵਾਨ।
ਬਹੁਤ ਵਧੀਆ। ਹੰਡਾ ਵਧੀਆ। ਬਹੁਤ ਵਧੀਆ।
ਗਰਮ ਪਿਓਰ ਲੱਗਦੀ, ਬਹੁਤ
ਠੀਕ ਹੈ ਨਾ? ਮੈਂ ਉਹ ਆਪਣਾ ਮੁਲਾਇਮ ਜੀ ਨਾ।
ਬੜੀ ਜ਼ਬਰਦਸਤ।
ਤੇ ਆਹ ਇੱਕ ਕਮੀਜ਼, ਤੇ ਬਾਕੀ ਉਹ ਦੂਜੇ ਤੇ ਤੁਸੀਂ ਵੇਖ ਹੀ ਲਏ ਹਨਾ। ਠੀਕ ਆ ਉਹ ਜਿਹੜੇ ਪਹਿਲੇ ਜਿਹੜੇ ਘਰੇ ਪਏ ਕੋਟੀਆਂ, ਕੋਟੀ ਲਿਆ ਕੇ ਤੇਰੀ ਮੰਮੀ ਨੇ,
ਸਹੀ ਆ। ਠੀਕ ਆ। ਆਹੋ, ਵੇਖੀ, ਬੜੀ ਵਧੀਆ।
ਸਹੀ ਨਾ? ਆਹ ਮੈਂ ਚੇਂਜ ਕਰਾਂ ਦੇ, ਉਹ ਨਾ ਰੈੱਡ ਜਿਹਾ ਕਲਰ ਯਾਰ ਭੜਕੀਲਾ ਜਿਹਾ ਲੱਗਦਾ ਸੀ ਪਹਿਲਾਂ, ਇਹ ਚੇਂਜ ਕਰਾ ਲਈ, ਨਾਲੇ ਉਹ ਵੀ ਵੱਡੀ ਸੀਗੀ।
ਨਹੀਂ ਐ ਠੀਕ ਹੈ, ਬੜਾ ਵਧੀਆ ਕਲਰ ਆ। ਬਹੁਤ ਜ਼ਬਰਦਸਤ।
Sandeep ਨੇ ਸੱਚ ਮੈਂ ਉਹ ਆਪਣਾ ਟਾਈਟ ਕਹੀ ਜਾਂ, Sandeep ਨੇ ਲੂਜ਼ ਲਿਆਂਦੇ ਸੀ ਬੂਟ ਉਹ ਵਾਲੇ ਡੈਡੀ ਜੀ 8 ਨੰਬਰ, ਤੇ ਮੈਨੂੰ ਇਹ ਵਾਲੇ ਬੂਟ ਜਿਹੜੇ ਨੇ 7 ਨੰਬਰ ਆਉਂਦੇ ਨੇ, ਫਿਰ ਮੈਂ 7 ਨੰਬਰ ਲੈ ਕੇ ਆਇਆ।
ਬਹੁਤ ਵਧੀਆ।
ਕਹਿੰਦੀ ਬਰਥਡੇ ਦਾ ਗਿਫਟ ਮੇਰੇ ਵੱਲੋਂ ਹੁਣੇ ਮਿਲ ਗਿਆ। ਮੈਂ ਕਿਹਾ ਚਲੋ ਠੀਕ। ਕਹਿੰਦੀ ਤੁਹਾਡੇ ਕੋਲ ਹੈ ਨਹੀਂ। ਵਾਕਿਆ ਮੈਂ ਉੱਦਾਂ ਵੀ ਲੈਣਾ ਹੀ ਮੇਰੇ ਕੋਲ ਹੈ ਨਹੀਂ।
ਕਹਿੰਦੇ ਖਾਣ ਕੀ ਨਹੀਂ, ਮੇਰੇ ਮੂੰਹ 'ਚ ਪਾ।
ਭਾਰੀ ਕਾਂਡੀ।
ਨਹੀਂ, ਕਹਿੰਦੇ ਖਾਣ ਕੀ ਨਹੀਂ ਆ। ਮੈਂ ਕਿਹਾ।
ਬੂਟਾਂ ਦੀ ਡਿਜ਼ਾਈਨਿੰਗ ਦੇਖ ਲਓ ਕਿੱਦਾਂ, ਮੈਨੂੰ ਬਹੁਤ ਜ਼ਿਆਦਾ ਪਸੰਦ ਆਏ ਹੁਣ ਤੇ ਆ, ਤੇ ਮੈਂ ਕਹਿੰਦਾ ਐਂਡ ਲੱਗਣਗੇ ਪੂਰੇ। ਨੜ ਜੀ ਕਈ ਨਾ ਮੈਂ ਕਮੈਂਟ ਪੜ੍ਹਦਾ ਨਾ, ਕਈ ਜਾਣੇ ਨੂੰ ਨਹੀਂ ਵੀ ਚੰਗੀ ਲੱਗਦੀ ਉਹ ਚੀਜ਼, ਕਈਆਂ ਨੂੰ ਚੰਗੀ ਵੀ ਲੱਗਦੀ ਤੇ ਕਈ ਜ਼ਿਆਦਾਤਰ ਤਾਂ ਚੰਗੀ ਲੱਗਦੀ ਲੋਕਾਂ ਨੂੰ। ਕਹਿੰਦੇ ਜਦੋਂ ਤੁਸੀਂ ਕੋਈ ਵੀ ਚੀਜ਼ ਖਰੀਦ ਕੇ ਲਿਆਉਂਦੇ ਜੀ, ਆਪਣੇ ਮੰਮੀ ਤੇ ਡੈਡੀ ਨੂੰ ਦਿਖਾਉਂਦੇ ਜੇ ਨਾ, ਸਭ ਆਪਾਂ ਨੂੰ ਬਹੁਤ ਚੰਗਾ ਲੱਗਦਾ ਵੀ ਤੁਸੀਂ ਕੋਈ ਵੀ ਚੀਜ਼ ਆਪਣੇ ਮਾਂ ਪਿਓ ਨੂੰ ਦਿਖਾਉਂਦੇ, ਵਡਿਆਈ ਦਿੰਦੇ ਜੇ, ਵੀ ਆਪਾਂ ਨੂੰ ਚੰਗਾ ਲੱਗਦਾ ਵੀ ਅੱਜ ਡੈਡੀ ਜੀ ਆਪਾਂ, ਮੰਮੀ ਜੀ ਆਪਾਂ ਆਹ ਚੀਜ਼ ਲਿਆਂਦੀ ਆ ਜਾਂ ਆਹ ਲਿਆਂਦੀ, ਕਿੱਦਾਂ ਦੱਸੋ ਠੀਕ ਆ।
ਹੂੰ ਹੂੰ। ਆਹ ਤੇ ਵਧੀਆ ਹੀ ਆ, ਦਿਖਾਉਣੇ ਅਸੀਂ ਜਦੋਂ ਆਪਣੇ ਜੀ ਆ ਚਾਰ ਤੇ ਚਵਾਂ ਵੇਖਣ ਤੇ ਨਾਲੇ ਵੈਸੇ ਵੀ ਚਲੋ ਵਧੀਆ ਗੱਲ, ਖੁਸ਼ੀ ਮਿਲਦੀ ਆਪ ਨੂੰ ਵੀ ਤੇ ਵੱਡਿਆਂ ਨੂੰ ਵੀ ਮਿਲਦਾ, ਚਾਅ ਮਿਲਦਾ, ਖੁਸ਼ੀ ਮਿਲਦੀ।
ਆਪਣੇ ਜੀ ਇਹ ਤਾਂ ਦਿਖਾਉਣੀ ਵੀ ਵੈਸੇ ਚਾਹੀਦੀ ਜੀ, ਝੁੰਗੇ 'ਚ ਚਾਰ ਤਾਂ ਜੀ ਆ ਵੀ।
ਇਹ ਸਾਰਿਆਂ ਦੇ ਘਰ 'ਚ ਹੋਣਾ ਚਾਹੀਦਾ ਇੱਦਾਂ, ਵੱਡਿਆਂ ਨੂੰ ਸਾਥ ਲੈ ਕੇ ਚੱਲਣਾ ਚਾਹੀਦਾ ਉਹਨਾਂ ਦਾ।
ਕਿਉਂਕਿ ਫਿਰ ਮਾਂ ਪਿਓ ਵੀ ਸੋਚਦਾ ਵੀ ਚਲੋ ਸਾਡੇ ਬੱਚੇ ਜਿਹੜੇ ਨਹੀਂ ਭਾਵੇਂ ਜਿੱਦਾਂ ਮਰਜ਼ੀ ਸਾਨੂੰ ਚੀਜ਼ ਦਿਖਾਉਂਦੇ, ਇੱਜ਼ਤ ਬਣਦੀ ਸਾਡੀ ਆਪਣੀ ਵੀ ਬਣਦੀ ਮਾਂ ਪਿਓ ਪ੍ਰਤੀ ਦੇ ਸਾਹਮਣੇ ਕਿ ਨਹੀਂ।
ਆਹੋ, ਸਾਰਿਆਂ ਘਰ ਖੁਸ਼ੀਆਂ ਖੇੜੇ ਆਉਣ ਤੇ ਇੱਦਾਂ ਹੀ ਚੰਗਾ ਲੱਗੀਦਾ ਹਰ ਘਰ ਵਿੱਚ, ਇੱਦਾਂ ਮਾਂ ਪਿਓ ਦੀ ਰਿਸਪੈਕਟ ਕਰਨ ਬੱਚੇ।
ਲੈ ਵੀ ਕਮੀਜ਼ ਜਿਹੜੀ ਨਹੀਂ ਮੈਂ ਕਿਹਾ ਇਹ ਟਰਾਈ ਕਰਕੇ ਦੇਖਦੇ ਆ, ਜਿਹੜੀ ਨਵੀਂ ਲਿਆਂਦੀ ਆ, ਠੀਕ ਹੀ ਆਈ ਆ ਵੈਸੇ, ਪੂਰੀ ਆਈ ਆ। ਇਹਦੇ ਤੋਂ ਦੀ ਕੋਟੀ ਪੈ ਜਾਣੀ ਯਾਰ, ਢਿੱਡ ਉੱਦਾਂ ਆ ਵੀ ਬਹੁਤ ਵੱਡਾ ਹੋ ਗਿਆ ਯਾਰ, ਇਹ ਕੰਮ ਖਰਾਬ ਆ ਹਨਾ, ਜਿਮ ਜੁਮ ਲਾਉਣੀ ਪਊਗੀ ਬਾਅਦ ਚ। ਤੇ ਬਾਕੀ ਪੈਂਟ ਜਿਹੜੀ ਉੱਚੀ ਕਰਾਉਣੀ ਪੈਣੀ 4 ਇੰਚ, ਬਾਕੀ ਠੀਕ ਆ, ਓਕੇ ਕੰਮ ਘੈਂਟ। Sandeep ਕਹਿੰਦੀ ਹੁਣ ਵੀ ਕੱਪੜੇ ਚਾਹੀਦੇ, ਮੈਂ ਕਿਹਾ ਨਹੀਂ ਹੁਣ ਤਾਂ ਰੱਜ ਹੋ ਗਿਆ, ਹੁਣ ਵਾਧੂ ਕੱਪੜੇ ਹੋ ਗਏ ਨੇ। ਕਿੰਨੇ ਕੁ ਲੈਣੇ ਨੇ, ਬਸ ਇੰਨੇ ਕੁ ਕੱਪੜੇ ਲੈਣੇ ਮੈਂ ਤੇ ਮੰਮੀ ਨੇ ਵੀ ਬਰਥਡੇ ਬੂਡੇ ਤੇ ਸ਼ਾਇਦ ਆਪਣੇ ਗਿਫਟ ਮਿਲ ਜੇ, ਕਰਨ ਦੀਦੀ ਹੁਣਾਂ ਨੇ ਵੀ ਲੈ ਆਉਣਾ ਕੋਈ ਨਾ ਕੋਈ। ਸੁੱਖ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਬਥੇਰੇ ਹੋ ਜਾਣੇ ਕੱਪੜੇ ਕੁਪੜੇ, ਕਿਉਂਕਿ ਇਹੋ ਹੀ ਹੁੰਦੇ ਮੋਸਟਲੀ, ਹੋਰ ਕੀ ਚੀਜ਼ਾਂ। ਸੋਨਾ ਸਾਨਾ ਕਿਹੜਾ ਆਪਾਂ ਬਹੁਤਾ ਪਾਉਂਦੇ ਆ ਵੀ, ਤੁਹਾਨੂੰ ਪਤਾ ਮਾਹੌਲ ਬੜੇ ਖਰਾਬ ਆ ਵੀ, ਸੋਨਾ ਸਾਨਾ ਤਾਂ ਪਾਈ ਤਾਂ ਨਹੀਂ ਹੁਣ। ਤੇ ਬਾਕੀ ਕਰਨ ਦੀਦੀ ਹੁਣੀ ਵੇਖੋ ਹੁਣ ਕੀ ਲਿਆਉਂਦੇ, ਭਾਵੇਂ ਉਹ ਆਖਣ ਇਹ ਸਾਨੂੰ ਵਲੌਗ ਦੇ ਵਿੱਚ ਮੂੰਹ ਮੰਗਣ ਡਿਆ, ਕੰਮ ਮੰਗਣਾ ਨਹੀਂ, ਕੋਈ ਗੱਲ ਨਹੀਂ। ਲੈ ਵੀ ਆਹ ਕੁੜੀ ਸਾਡੀ ਨੂੰ ਨੀਂਦ ਨਹੀਂ ਆਉਂਦੀ, ਵੇਖ ਲਓ ਹੈਂ।
ਉਹ ਮੈਂ ਕੁੜੀ।